ਸ੍ਰੀ ਵਾਹਿਗੁਰੂ ਸਾਹਿਬ ਜੀ। ਪੁਰ ਪਸਰੀ ਕੀਰਤ ਰੂਰੀ, ਨਰ ਨਾਰਨ ਘਰ ਘਰ ਪੂਰੀ। ਕੈ ਪਾਤ ਮਰਾਲਨ ਭੂਲੀ, ਕਲ ਕਿਦੋ ਮਾਲਤੀ ਫੂਲੀ।
ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਸਾਥ ਨ ਚਾਲੈ ਬਿਨ ਭਜਨਾ, ਵਿਖਿਆ ਸਗਲੀ ਛਾਰ। ਹਰ ਹਰ ਨਾਮ ਕਮਾਵਨਾ, ਨਾਨਕ ਇਹੋ ਤਨ ਸਾਰ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਈ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ।
ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ ਸਰਬ ਸਾਂਝੇ ਰਹਿਬਰ, ਦੀਨ ਦੁਨੀਆ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲਯੁਗ ਕੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਵੱਡੇ ਹੀ ਭਾਗ ਹਨ ਜਗਤ ਗੁਰੂ, ਜਗਤ ਸੁਆਮੀ, ਜਗਤ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਦਾ ਜੀਵਨ ਇਤਿਹਾਸ ਕਲਮ ਬੰਦ ਕੀਤਾ ਹੈ ਸਿੱਖ ਪੰਥ ਦੀ ਮਹਾਨ ਸ਼ਖਸੀਅਤ, ਮਹਾਨ ਵਿਦਵਾਨ, ਮਹਾਨ ਕਵੀ, ਕਵੀ ਸੰਤੋਖ ਸਿੰਘ ਜੀ ਚੂੜਾ ਮਣੀ ਜੀ ਵੱਲੋਂ ਲਿਖਿਆ ਗਿਆ ਗ੍ਰੰਥ ਸ੍ਰੀ ਗੁਰੂ ਨਾਨਕ ਪ੍ਰਕਾਸ਼ ਸੂਰਜ ਗ੍ਰੰਥ ਦੇ ਵਿੱਚੋਂ ਆਪਾਂ ਹਰ ਰੋਜ਼ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੀਵਨ ਇਤਿਹਾਸ ਵਿਚਾਰਦੇ ਹਾਂ, ਜੀਵਨ ਇਤਿਹਾਸ ਦੀ ਕਥਾ ਵਿਚਾਰ ਕਰਦੇ ਹਾਂ। ਸੋ ਆਓ ਦਾਤਾ ਜੀ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ।
ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਮਨੋਵਿਰਤੀਆਂ ਨੂੰ ਇਕਾਗਰ ਕਰੀਏ, ਰਸਨਾ ਨੂੰ ਪਵਿੱਤਰ ਕਰੀਏ, ਗੁਰੂ ਕਿਰਪਾ ਦੇ ਮਿਹਰ ਦੇ ਪਾਤਰ ਬਣੀਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ, ਸਤਿਕਾਰਯੋਗ ਪਿਤਾ ਮਹਿਤਾ ਕਾਲੂ ਜੀ ਆਪਣੀ ਧੀ ਰਾਣੀ ਨਾਨਕੀ ਦੇ ਸਹੁਰੇ ਸੁਲਤਾਨਪੁਰ ਲੋਧੀ ਆਏ ਹੋਏ ਨੇ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਦੁਨੀਆਦਾਰੀ ਦੀਆਂ ਕੁਝ ਗੱਲਾਂ ਕਰਨ ਦੇ ਲਈ, ਕਿਉਂਕਿ ਇੱਥੋਂ ਕੀਰਤੀ ਪਹੁੰਚੀ ਹੈ, ਦਾਤਾ ਜੀ ਦਾ ਜਸ ਪਹੁੰਚਿਆ ਹੈ। ਨਾਨਕ ਇੱਦਾਂ ਖਜ਼ਾਨੇ ਦੇ ਵਿੱਚੋਂ ਜਿਹੜਾ ਵੀ ਕੋਈ ਆ ਰਿਹਾ, ਦੋਵੇਂ ਹੱਥਾਂ ਦੇ ਨਾਲ ਵੰਡ ਰਹੇ ਨੇ। ਤਾਂ ਪਿਤਾ ਜੀ ਨੂੰ ਮਾਣ ਵੀ ਮਹਿਸੂਸ ਹੁੰਦਾ ਹੈ ਜਦੋਂ ਦੁਨੀਆਦਾਰੀ ਨੂੰ ਵੇਖਦੇ ਨੇ, ਤਾਂ ਉਦੋਂ ਫਿਰ ਆਪਣੇ ਪੁੱਤਰ ਦੀ ਚਿੰਤਾ ਵੀ ਹੁੰਦੀ ਹੈ ਕਿ ਮੇਰਾ ਲਾਲ ਕਿਸੇ ਦੇ ਨਾਲ ਕੋਈ ਫਰਕ ਨਹੀਂ ਕਰਦਾ, ਕੋਈ ਕਿਤੇ ਨਾਲ ਦਾ ਇਹਨਾਂ ਦੇ ਨਾਲ ਫਰਕ ਨਾ ਕਰਦੇ। ਤਾਂ ਇਹਦੇ ਕਰਕੇ ਪਿਤਾ ਜੀ ਕੁਝ ਗੱਲਾਂ ਕਹਿਣ ਦੇ ਲਈ ਆਪਣੇ ਲਾਲ ਨੂੰ ਇੱਥੇ ਆਏ ਸੀ ਸੁਲਤਾਨਪੁਰ ਲੋਧੀ। ਕਈ ਦਿਨ ਹੋ ਗਏ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਪਿਤਾ ਜੀ ਦੇ ਕੋਲ ਰਹਿੰਦਿਆਂ। ਪਿਤਾ ਜੀ ਨੇ ਬੜਾ ਆਪਣੇ ਪੁੱਤਰ ਨੂੰ ਸਮਝਾਇਆ, ਮੰਨ ਲਓ ਗੱਲਾਂ ਕੀਤੀਆਂ ਦਾਤਾ ਜੀ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਸਤ ਵਚਨ ਕਰਦੇ ਰਹੇ, ਸਤ ਵਚਨ ਪਿਤਾ ਜੀ, ਸਤ ਵਚਨ ਪਿਤਾ ਜੀ। ਭਲਕੇ ਇੱਕ ਵੀ ਜਵਾਬ ਨਹੀਂ ਦਿੱਤਾ ਉਹਨਾਂ ਨੇ। ਤਾਂ ਜਦੋਂ ਹੁਣ ਜਾਣ ਲੱਗੇ ਨੇ ਕਾਫੀ ਦਿਨਾਂ ਬਾਅਦ, ਤਾਂ ਫੇਰ ਜਾਂਦੇ ਜਾਂਦੇ ਪਿਤਾ ਨੇ ਨਾ, ਹੁਣ ਪਿਤਾ ਦਾ ਹਿਰਦਾ ਸੰਗਤ ਜੀ, ਜਿਹੜਾ ਪਿਤਾ ਉਹਨੂੰ ਪਤਾ ਕਿ ਪੁੱਤਰਾਂ, ਆਪਣੀ ਧੀਆਂ ਪੁੱਤਰਾਂ ਦੇ ਲਈ ਕਿੱਦਾਂ ਆਪਣੇ ਤਨ ਤੇ ਫੱਟ ਜਰ ਲੈਣਗੇ, ਪਰ ਧੀਆਂ ਪੁੱਤਰਾਂ ਤੇ ਨਹੀਂ ਜਰਿਆ ਜਾਂਦਾ। ਆਪਣਾ ਜਿਹੜਾ ਘਾਟਾ ਹੈ ਉਹ ਜਰਿਆ ਜਾਵੇਗਾ, ਪਰ ਧੀਆਂ ਪੁੱਤਰਾਂ ਦਾ ਘਾਟਾ ਨਹੀਂ ਜਰਿਆ ਜਾਂਦਾ। ਆਪਣਾ ਦੁੱਖ ਸਹਿਆ ਜਾਂਦਾ ਹੈ ਮਾਂ ਬਾਪ ਤੋਂ, ਪਰ ਆਪਣੀ ਔਲਾਦ ਦਾ, ਆਪਣੀ ਸੰਤਾਨ ਦਾ ਨਹੀਂ ਸਹਿਆ ਜਾਂਦਾ। ਹੁਣ ਪਿਤਾ ਜੀ ਨੂੰ ਚਿੰਤਾ ਇਸ ਗੱਲ ਦੀ ਸੀ ਕਿ ਮੈਂ ਹੁਣ ਚੱਲਿਆ ਹਾਂ, ਮੇਰੇ ਲਾਲ ਨੂੰ ਜਿਹੜੀਆਂ ਮੈਂ ਗੱਲਾਂ ਕਹਿਣੀਆਂ ਨੇ ਮੈਂ ਕਹਿ ਦੇਵਾਂ, ਬਾਅਦ ਦੇ ਵਿੱਚ ਮੇਰੇ ਮਨ ਦੇ ਵਿੱਚ ਨਾ ਕੋਈ ਗੱਲ ਰਹਿ ਜੇ ਕਿ ਮੈਂ ਇੱਦਾਂ ਕਹਿਣੀ ਸੀ, ਇੱਦਾਂ ਕਹਿਣੀ ਸੀ ਮੇਰੇ ਲਾਲ ਨੂੰ, ਕਿ ਕਿਸੇ ਪਾਸੋਂ ਮੇਰੇ ਲਾਲ ਨੂੰ ਕੋਈ ਕਹਿ ਨਾ ਦੇਵੇ ਕਿ ਨਾਨਕ ਦੇ ਵਿੱਚ ਆਹ ਕਮੀ ਹੈ, ਨਾਨਕ ਇੱਦਾਂ ਕਰਦਾ ਹੈ। ਪਿਤਾ ਜੀ ਪਹਿਲਾਂ ਹੀ ਸੋਚਦੇ ਹੁੰਦੇ ਸੀ ਕਿ ਮੇਰੇ ਲਾਲ ਨੂੰ ਮੈਂ ਇੱਦਾਂ ਸਮਝਾਵਾਂ। ਬਾਲਾ ਜੀ ਨੂੰ ਸੱਦਿਆ ਸੀ ਜਦੋਂ ਚੱਲਣ ਲੱਗੇ ਸੀ ਕਿ ਮੈਂ ਹੁਣ ਜਾਣ ਲੱਗਿਆ, ਕਿਰਪਾ ਕਰੋ ਬਾਲੇ ਨੂੰ ਸੱਦੋ। ਬਾਲਾ ਸੱਦਿਆ ਗਿਆ, ਬਾਲੇ ਨੂੰ ਵੀ ਉਹੀ ਗੱਲਾਂ ਸਮਝਾ ਰਹੇ ਨੇ ਕਿ ਤੁਹਾਡਾ ਮਿੱਤਰ ਹੈ, ਤੁਹਾਡਾ ਆਪਣਾ, ਬੜਾ ਗੱਲਾਂ ਕਰਦੇ ਨੇ ਤੁਹਾਡੇ ਨਾਲ ਮੇਰੇ ਪੁੱਤਰ, ਕਿਉਂਕਿ ਜਿਵੇਂ ਮੇਰਾ ਪੁੱਤਰ ਹੈ ਮੈਂ ਬਾਲੇ ਤੈਨੂੰ ਸਮਝਦਾ, ਕੁਝ ਗੱਲਾਂ ਨੇ, ਨਾਨਕ ਤੇ ਨਿਗਾਹ ਰੱਖਣੀ ਹੈ, ਨਾਨਕ ਦਾ ਧਿਆਨ ਰੱਖਣਾ ਹੈ। ਉਹਨਾਂ ਨੇ ਹੱਥ ਜੋੜ ਦਿੱਤੇ, ਕਹਿੰਦੇ ਰੱਬ ਦਾ ਕੋਈ ਧਿਆਨ ਰੱਖ ਸਕਦਾ ਹੈ? ਜੇ ਤੁਸੀਂ ਕਹਿੰਦੇ ਹੋ ਕਿ ਰੱਬ ਦਾ ਧਿਆਨ ਰੱਖਿਆ ਜਾਂਦਾ ਹੈ, ਤਾਂ ਫਿਰ ਰੱਬ ਦਾ ਧਿਆਨ ਰੱਖਣ ਵਾਲੀ ਉੱਦਾਂ ਦੀ ਰੂਹ ਚਾਹੀਦੀ, ਉੱਦਾਂ ਦੀ ਅਵਸਥਾ ਚਾਹੀਦੀ ਹੈ। ਹਾਲਾਂਕਿ ਰੱਬ ਦਾ ਤਾਂ ਸ਼ਰੀਕ ਹੈ ਹੀ ਕੋਈ ਨਹੀਂ, ਇੰਨੀ ਤਾਕਤ ਕਿਸੇ ਦੇ ਵਿੱਚ ਨਹੀਂ ਕਿ ਰੱਬ ਦੀ ਕੋਈ ਨਜ਼ਰ ਰੱਖ ਲੇ। ਮੈਂ ਮੰਨਦਾ ਤੁਹਾਡੇ ਲਾਲ ਨੂੰ ਰੱਬ ਦਾ ਰੂਪ, ਇਹਦੇ ਕਰਕੇ ਮੈਂ ਨਜ਼ਰ ਇਹ ਨਹੀਂ ਰੱਖ ਸਕਦਾ। ਮੈਨੂੰ ਤਾਂ ਇਹ ਦੱਸ ਦਿਓ ਕਿ ਤੁਹਾਡੇ ਖਿਦਮਤ ਕਰਨੀ ਹੈ, ਮੈਂ ਉਹ ਕਰ ਸਕਦਾ ਹਾਂ। ਤਾਂ ਇਹ ਗੱਲਾਂ ਸੀ ਜਿਹੜੀਆਂ ਪਿਤਾ ਜੀ ਨੇ ਸਮਝਾਈਆਂ ਨੇ। ਤਾਂ ਹੁਣ ਘਰ ਦੇ ਵਿੱਚ ਮੰਨ ਲਓ ਜੋ ਗੱਲਾਂ ਹੁੰਦੀਆਂ ਨੇ, ਬਹਿ ਕੇ ਗੱਲਾਂ ਬਾਤਾਂ ਕਰਦੇ ਨੇ। ਹੁਣ ਪਿਤਾ ਜੀ ਜਾਂਦੀ ਵਾਰ ਜਿਹੜੀ ਗੱਲਬਾਤ ਕਰ ਰਹੇ ਹਨ।
ਪੁਰ ਪਸਰੀ ਕੀਰਤ ਰੂਰੀ।
ਪੁਰ ਪਸਰੀ ਮਤਲਬ ਕੀਰਤ ਰੂਰੀ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਿਹੜੀ ਕੀਰਤ ਹੈ ਨਾ, ਇਹ ਕੀਰਤੀ ਹੈ ਨਗਰ ਦੇ ਵਿੱਚ, ਮੰਨ ਲਓ ਨੇੜੇ ਤੇੜੇ ਨਗਰਾਂ ਦੇ ਵਿੱਚ ਵੀ ਗਈ ਹੈ ਕਿ ਨਾਨਕ ਹੈ ਮੋਦੀ ਖਾਨੇ ਦੇ ਵਿੱਚ, ਉਹ ਇੱਦਾਂ ਵੰਡ ਰਹੇ ਨੇ। ਜਿਹੜਾ ਵੀ ਕੋਈ ਚਲਿਆ ਜਾਂਦਾ ਹੈ ਨਾ ਉੱਥੇ, ਤਾਂ ਉੱਥੋਂ ਕੋਈ ਵਾਪਸ ਨਹੀਂ ਆਇਆ। ਨਾਨਕ ਨੇ ਕੁਝ ਨਾ ਕੁਝ ਉਹਨਾਂ ਨੂੰ ਦੇਣਾ ਜਿਹੜਾ ਮੋਦੀ ਖਾਨੇ ਤੇ ਚਲਿਆ ਗਿਆ। ਇਹਦੇ ਕਰਕੇ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕੀਰਤ ਰੂਰੀ ਹੈ। ਮੰਨ ਲਓ ਦਾਤਾ ਜੀ ਦੀ ਜਿਹੜੀ ਕੀਰਤੀ ਬੜੀ ਸੁੰਦਰ, ਰੂਰੀ ਕਹਿੰਦੇ ਨੇ ਸੁੰਦਰ, ਬੜੀ ਸੁੰਦਰ ਦਾਤਾ ਜੀ ਦੀ ਕੀਰਤੀ ਹੋ ਰਹੀ ਹੈ।
ਨਰ ਨਾਰਨ ਕਰ ਕਰ ਭੂਰੀ।
ਮੰਨ ਲਓ ਚਾਅ ਪੈਦਾ ਕਰ ਰਹੇ ਨੇ ਨਰ ਨਾਰੀ, ਘਰ ਘਰ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਜਸ ਹੋਣ ਲੱਗਾ। ਘਰ ਘਰ ਦੇ ਵਿੱਚ ਨਰ ਨਾਰੀ, ਮਰਦ ਇਸਤਰੀ ਸਾਰੇ ਕੀਰਤੀ ਕਰਦੇ ਪਏ ਨੇ ਕਿ ਸਾਡੇ ਨਗਰ ਦੇ ਵਿੱਚ ਆਇਆ ਹੈ ਕੋਈ।